ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mehak boutique and homemade video channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ। ਜਿਹੜੇ ਸੂਟ ਵਰਕ ਕੀਤੇ ਜਾਂਦੇ ਨੇ, ਉਹਨਾਂ ਦੀ ਟਰੇਸ ਵੀ ਆਪਾਂ ਖੁਦ ਹੀ ਕਰਦੇ ਆਂਗੇ। ਤੇ ਜਦ ਆਪਾਂ ਦੇਖੋ ਕੱਟ ਵਰਕ ਦੀ ਟਰੇਸ ਲਾ ਰਹੇ ਹਾਂਗੇ ਤੇ ਫਲਾਵਰ ਦੀ ਟਰੇਸ। ਪਹਿਲਾਂ ਤਾਂ ਆਪਾਂ ਸਕੈਚ ਨਾਲ ਡਰੋ ਕਰਦੇ ਆਂਗੇ, ਉਸ ਤੋਂ ਬਾਅਦ ਸੂਈਆਂ ਨਾਲ ਮੋਰੀਆਂ ਕੱਢਦੇ ਹਾਂ ਆਪਾਂ।
ਹੁਣ ਆਪਾਂ ਕੱਟ ਵਰਕ ਬਣਾ ਲਿਆ ਹਨਾ ਸਕੈਚ ਨਾਲ।
ਜਿਹੜੇ ਸੂਟ 'ਤੇ ਆਪਾਂ ਵਰਕ ਕਰਨਾ, ਹੁਣ ਆਪਾਂ ਟਰੇਸ ਜਿਹੜਾ ਉਹ ਰੈਡੀ ਹੋ ਚੁੱਕਿਆ। ਇਸ ਤੋਂ ਬਾਅਦ ਹੁਣ ਆਪਾਂ ਸੂਟ ਦੇ ਉੱਤੇ ਨਿਸ਼ਾਨੀਆਂ ਲਾਉਣੀਆਂ ਨੇ ਜਿੱਥੇ ਜਿੱਥੇ ਆਪਾਂ ਵਰਕ ਕਰਨਾ ਗਾ। ਜਿਹੜਾ ਸੂਟ ਆਪਣਾ ਸਹੀ ਤਰੀਕੇ ਨਾਲ ਵਰਕ ਹੋ ਜੇ, ਕਾਣ ਨਾ ਪਵੇ ਇਹਦੇ ਵਿੱਚ, ਇਸ ਲਈ ਆਪਾਂ ਸਹੀ ਤਰੀਕੇ ਨਾਲ ਨਿਸ਼ਾਨੀਆਂ ਲਗਾਵਾਂਗੇ। ਇਸ ਤੋਂ ਬਾਅਦ ਹੁਣ ਆਪਣਾ ਟਰੇਸ ਜਿਹੜਾ ਰੈਡੀ ਹੈਗਾ। ਇੱਕ ਡੱਬੀ ਦੇ ਵਿੱਚ ਆਇਲ ਪਾ ਕੇ ਫਿਰ ਲਾਜਵਰ ਪਾਊਡਰ ਪਾ ਕੇ ਆਪਾਂ ਇਹਨੂੰ ਪੇਂਟ ਕਰਾਂਗੇ। ਜਿਹੜਾ ਲਾਈਟ ਕਲਰ ਦਾ ਸੂਟ ਹੈ, ਉਹਦੇ ਵਿੱਚ ਆਪਾਂ ਲਾਜਵਰ ਪਾਊਡਰ ਪਾ ਕੇ ਟਰੇਸ ਕਰ ਦਾਂਗੇ। ਜੇ ਡਾਰਕ ਸੂਟ ਹੁੰਦਾ, ਉਹਦੇ ਵਿੱਚ ਆਪਾਂ ਸਿਲਵਰ ਪਾਊਡਰ ਨਾਲ ਪਾ ਕੇ ਟਰੇਸ ਬਣਾਵਾਂਗੇ। ਹੁਣ ਆਪਾਂ ਨਿਸ਼ਾਨੀਆਂ ਲਗਾ ਲਈਆਂ ਨੇਗੀਆਂ ਅਤੇ ਹੁਣ ਆਪਾਂ ਪੇਂਟ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਤੇ ਹੁਣ ਆਪਾਂ ਲਾਜਵਰ ਨਾਲ ਇਹਦੇ ਉੱਤੇ ਛਾਪਾ ਸਹੀ ਤਰੀਕੇ ਨਾਲ ਕਰ ਲਿਆ ਹੈਗਾ। ਜੇ ਆਪਣਾ ਪੇਂਟ ਸਹੀ ਤਰੀਕੇ ਨਾਲ ਹੋ ਗਿਆ ਤੇ ਆਪਣੀ ਜਿਹੜਾ ਵਰਕ ਹੈ ਉਹ ਬਹੁਤ ਸੋਹਣਾ ਹੋਊਗਾ ਜੀ। ਤੇ ਦੇਖੋ, ਬਹੁਤ ਵਧੀਆ ਤਰੀਕੇ ਨਾਲ ਛਾਪਾ ਲੈ ਗਿਆ ਹੈਗਾ ਤੇ ਹੁਣ ਆਪਾਂ ਇਹਨਾਂ ਸਹੀ ਤਰੀਕੇ ਨਾਲ ਵਰਕ ਕਰ ਸਕਦੇ ਹੈਗੇ। ਦੇਖੋ ਜੀ, ਇਹ ਫਲਾਵਰ।
ਲੋ ਜੀ, ਚੱਕੋ, ਦੇਖੋ ਮੈਂ
ਦੇਖੋ ਜੀ, ਆਪਣਾ ਇੱਕ ਫਲਾਵਰ ਬਣ ਕੇ ਰੈਡੀ ਹੈਗਾ ਤੇ ਕੱਟ ਵਰਕ ਵੀ ਰੈਡੀ ਹੈਗਾ। ਕਿੰਨੀ ਸਫਾਈ ਨਾਲ ਵਰਕ ਕੀਤਾ ਗਿਆ, ਦੇਖੋ ਜੀ।
ਕੈਂਚੀ ਨਾਲ ਧਾਗੇ ਕੱਟਣ ਵਾਲੇ ਨੇ ਹਨਾ। ਬਾਕੀ ਜਦੋਂ ਪੂਰਾ ਬਣ ਗਿਆ ਸੂਟ।
ਦੇਖੋ ਜੀ, ਮੇਰੀ ਮੰਮਾ ਜੀ ਸਾਰੇ ਸੂਟ ਖੁਦ ਵਰਕ ਕਰਦੇ ਨੇ ਜੀ। ਤੇ ਮੰਮਾ ਜੀ ਨਾਲ ਇੱਕ ਆਂਟੀ ਨੇਗੇ ਤੇ ਉਹ ਵੀ ਮੰਮਾ ਜੀ ਦੀ ਹੈਲਪ ਕਰਦੇ ਨੇਗੇ, ਉਹ ਸਟੀਚਿੰਗ ਵੀ ਕਰਦੇ ਨੇ ਜੀ।
ਦੇਖੋ ਜੀ, ਆਪਾਂ ਹੁਣ ਤੁਹਾਨੂੰ ਵਰਕ ਵਾਲੇ ਸੂਟ ਦਿਖਾਉਣੇ ਆਂਗੇ। ਦੇਖੋ ਇਹ ਸਾਰੇ ਵਰਕ। ਜੇ ਇਹਨਾਂ ਵਿੱਚੋਂ ਤੁਹਾਨੂੰ ਕੋਈ ਵਰਕ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਵਰਕ ਕਰਵਾ ਸਕਦੇ ਹੋਗੇ। ਇਹ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਇਹਨਾਂ ਵਿੱਚ ਕੋਈ ਵੀ ਸੂਟ ਦੇ ਕਲਰ ਦੇ ਵਿੱਚ ਕਰਾ ਸਕਦੇ ਤੁਸੀਂ ਵਰਕ। ਦੇਖੋ ਜੀ, ਇਹ ਵਾਈਟ ਸੂਟ ਤੇ ਕਿੰਨਾ ਸੋਹਣਾ ਲੱਗ ਰਿਹਾ ਜੀ ਵਰਕ ਆ ਦੇ। ਤੇ ਇਸ ਤੋਂ ਬਾਅਦ ਆਪਣਾ ਸੂਟ ਆ ਗਿਆ ਜੀ ਇਹ ਕਰੀਮ ਜਿਹਾ ਕਲਰ ਦੇ, ਇਹਦੇ ਉੱਤੇ ਵੀ ਵਰਕ ਬਹੁਤ ਸੋਹਣਾ ਲੱਗ ਰਿਹਾ ਹੈਗਾ। ਦੇਖੋ ਜੀ, ਗਰਮੀਆਂ ਵਿੱਚ ਲਾਈਟ ਕਲਰ ਹੀ ਜ਼ਿਆਦਾ ਪਸੰਦ ਹੁੰਦੇ ਨੇ ਸਾਰਿਆਂ ਨੂੰ, ਤੇ ਰੀਲ ਦਾ ਵਰਕ ਹੀ ਬਹੁਤ ਵਧੀਆ ਰਹੂਗਾ। ਤੇ ਇਹਦੇ ਉੱਤੇ ਦੇਖੋ ਜੀ, ਬੂਟੀਆਂ ਪਾਈਆਂ ਹੋਈਆਂ ਨੇਗੀਆਂ ਸਕਿਨ ਕਲਰ ਦੇ ਉੱਤੇ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ, ਦੇਖੋ ਜੀ, ਇਹ ਆਪਣਾ ਆ ਗਿਆ ਗ੍ਰੇ ਕਲਰ, ਤੇ ਇਹਦੇ ਉੱਤੇ ਹੈਗਾ ਜੀ ਘੇਰੇ ਦਾ ਵਰਕ। ਇਹ ਫਲਾਵਰ ਵੀ ਬਹੁਤ ਸੋਹਣੇ ਬਣੇ ਹੋਏ ਨੇ ਜੀ ਇਹਦੇ ਉੱਤੇ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ, ਦੇਖੋ ਜੀ, ਇਹਦੇ ਉੱਤੇ ਗਾਜਰੀ ਕਲਰ ਉੱਤੇ ਜਰੀ ਦਾ ਵਰਕ ਕੀਤਾ ਗਿਆ ਹੈਗਾ। ਕਿੰਨਾ ਸੋਹਣਾ ਲੱਗ ਰਿਹਾ ਜੀ ਫਲਾਵਰ ਇਹ। ਤੇ ਇਸ ਤੋਂ ਬਾਅਦ ਜੀ ਦੇਖੋ ਜੀ, ਇਹਦੇ ਉੱਤੇ ਘੇਰੇ ਦੇ ਉੱਤੇ ਤਿੰਨ ਵੇਲਾਂ ਨੇ ਜੀ। ਤੇ ਇਸ ਤੋਂ ਬਾਅਦ ਵਾਈਟ ਕਲਰ ਦੇ ਸੈਂਟਰ ਤੇ ਫਲਾਵਰ ਬਣਿਆ ਹੋਇਆ ਜੀ। ਤੇ ਆਪਣਾ ਹੈਗਾ ਜੀ ਬਲੈਕ ਸੂਟ, ਇਹਦੇ ਵੀ ਘੇਰੇ ਤੇ ਵਰਕ ਹੈਗਾ। ਤੇ ਇਸ ਤੋਂ ਬਾਅਦ ਇਹ ਆਪਣਾ ਆ ਗਿਆ ਜੀ, ਸਾਰੇ ਸੂਟ ਦੇ ਉੱਤੇ ਫਰੰਟ ਤੇ ਫਲਾਵਰ ਨੇ ਜੀ। ਇਸ ਤੋਂ ਬਾਅਦ ਆ ਗਿਆ ਜੀ ਆਪਣਾ ਵਾਈਟ ਕਲਰ, ਤੇ ਇਹਦੇ ਵੀ ਕੱਟ ਵਰਕ ਹੈਗਾ ਤੇ ਘੇਰੇ ਤੇ ਦੋ ਫਲਾਵਰ ਬਣੇ ਹੋਏ ਨੇ ਜੀ। ਜੇ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਵਰਕ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਨੂੰ ਦੱਸ ਸਕਦੇ ਹੋਗੇ ਤੇ ਆਪਣੀ ਪਸੰਦ ਦਾ ਸੂਟ ਵਰਕ ਕਰਵਾ ਸਕਦੇ ਹੋਗੇ। ਮੈਂ ਆਪਣੀਆਂ ਪਿਆਰੀਆਂ ਭੈਣਾਂ ਨੂੰ ਤੇ ਆਪਣੇ ਪਿਆਰੇ ਵੀਰਾਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਅੱਗੇ ਵੀ ਸ਼ੇਅਰ ਕਰਿਆ ਕਰੋ, ਜਿਹੜਾ ਤੁਹਾਨੂੰ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ ਤੇ ਤੁਸੀਂ ਸਾਡੀ ਵੀਡੀਓ ਨੂੰ ਬੈਠੇ ਇੰਜੋਏ ਕਰਦੇ ਰਹੋ। ਤੇ ਪਲੀਜ਼ ਵੀਡੀਓ ਨੂੰ ਪੂਰੀ ਦੇਖਿਆ ਕਰੋ। ਤੇ ਇਸ ਤੋਂ ਬਾਅਦ ਆਪਾਂ ਇੱਥੇ ਆਪਣੀ ਵੀਡੀਓ the and ਕਰ ਦਿਆਂਗੇ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਇੱਥੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।